ਪੰਜ ਮੈਂਬਰ ਆਪਾਂ ਘਰ ਦੇ। ਬੇਟਾ ਮੇਰਾ ਇੱਕੋ ਹੀ ਹੈ, ਦੋ ਬੇਟੀਆਂ ਸੀ, ਇੱਕ ਬੇਟੀ ਚੜ੍ਹਾਈ ਕਰ ਗਈ ਤੇ ਇੱਕ ਬੇਟੀ ਆਪਣੇ ਘਰ ਵਿਆਹੀ ਹੈ। ਇੱਕ ਬੇਟਾ ਮੇਰਾ ਅੰਤਰਪ੍ਰੀਤ ਸਿੰਘ, ਨੌ ਸਾਲ ਦੀ ਪੋਤਰੀ ਹੈ ਮੇਰੀ। ਉਹ ਵੀ ਕਈ ਵਾਰੀ ਕਹਿੰਦੀ ਨਾ ਵੀ ਵਾਰ ਮੈਮੋਰੀਅਲ ਜਾਣਾ ਸਕੂਲ ਦੇ ਨਾਲ ਟੂਰ ਤੇ, ਦਾਦੂ ਦੋ ਸੌ ਦੇ ਦਿਓ। ਮੈਂ ਕਿਹਾ, ਮੈਂ ਜਾਣ ਕੇ ਹੱਥ ਜੋੜ ਦੇਣਾ ਪੋਤਰੀ, ਮੈਂ ਕਿਹਾ ਆਪਾਂ ਛੋਟੇ ਬੰਦੇ ਆ, ਪੰਜਾਹਾਂ 'ਚ ਸਾਰ ਲਈਏ, ਫਿਰ ਸੱਤਰ ਤੇ ਸੌ ਤੇ ਸਮਝੌਤਾ ਹੋ ਜਾਂਦਾ। ਮੇਰੀ ਆਪਣੀ ਪਰਸਨਲ ਲਾਈਫ ਵਿੱਚ ਸਿਰਫ ਦੋ ਸਕੂਟਰੀਆਂ ਨੇ, ਕੋਈ ਕਾਰ ਨਹੀਂ ਹੈਗੀ। ਤੁਸੀਂ ਜਿੰਨੇ ਬੈਠੇ ਹੋ, ਸ਼ਾਇਦ ਚੰਦ ਸਰੀਰ ਛੱਡ ਕੇ ਤੁਹਾਡੇ ਘਰ ਹੋ ਸਕਦਾ ਕੱਪੜੇ ਧੋਣ ਵਾਲੀ ਵੀ ਲੱਗੀ ਹੋਵੇ, ਭਾਂਡੇ ਮਾਂਜਣ ਵਾਲੀ ਵੀ ਲੱਗੀ ਹੋਵੇ, ਰਸੋਈ ਵਾਲੀ ਵੀ ਕੋਈ ਲੱਗੀ ਹੋਵੇ, ਬੀਬੀ ਕੰਮ ਕਰਨ ਵਾਲੀ। ਆਪਣੇ ਘਰ ਕੋਈ ਵੀ ਨਹੀਂ, ਪਰਿਵਾਰ ਹੀ ਆਪੇ ਹੀ ਸਾਰ ਲਈਦਾ। ਇਹ ਜੋ ਦਿੰਦੇ ਹੋ ਇਹ ਕਾਰ ਸੇਵਾ 'ਚ ਲੱਗਦਾ, ਥੱਲੇ ਵਿਧਵਾ ਬੀਬੀਆਂ ਦੇ ਲੱਗਦਾ। ਇੱਕ ਇੱਕ ਪੈਸਾ ਤੁਹਾਡਾ ਬੀਬੀ ਕੋਲਾਂ ਭਲਾਈ ਹੈ। ਅੱਗੇ ਆ ਜਾਓ। ਇਹ ਬਾਬਾ ਦੀਪ ਸਿੰਘ ਨੇ ਤਰਸ ਕੀਤਾ ਚਾਟੀਵਿੰਡ ਚੌਂਕ ਜਿਹੜਾ ਸ਼ੈੱਡ ਉਹਦੀ ਸੇਵਾ ਲਈ। ਹੁਣ ਜਿਹੜਾ ਰਾਮਸਰ ਬੰਨਿਓ ਗੇਟ ਹੈ ਨਾ ਜੀ, ਰਾਮਸਰ ਵਾਲੇ ਪਾਸੇ ਆਈਏ ਬਾਬਾ ਜੀ ਦੇ ਸਥਾਨ ਦਾ ਗੇਟ, ਉੱਥੇ ਵੀ ਸ਼ੈੱਡ ਬਣ ਰਿਹਾ। ਇਹ ਇੱਕ ਇੱਕ ਪ੍ਰੋਜੈਕਟ ਜਿਹੜਾ ਉਹ ਲੱਖਾਂ ਕਰੋੜਾਂ 'ਚ ਹੈ। ਤੇ ਕਿਸੇ ਚੈਨਲ ਦੇ ਉੱਤੇ ਕੋਈ ਪ੍ਰੋਮੋ ਮਾਇਆ ਮੰਗਣ ਵਾਲਾ ਨਾ ਚਲਾਓ, ਆਖੋ ਸਤਨਾਮ। ਇਹ ਮੇਰੀ ਸਾਂਝੀ ਜੀ ਬੇਨਤੀ ਹੈ। ਇੱਕ ਬੜੇ ਵੱਡੇ ਚੈਨਲ ਤੇ ਫੋਟੋ ਮੇਰੀ ਦੇ ਦਿੰਦੇ ਆ ਤੇ ਫਿਰ ਮਗਰ ਡਿਮਾਂਡ ਮਾਇਆ ਦੀ ਹੈ, ਉਹ ਠੀਕ ਨਹੀਂ ਹੈ, ਸੋਭਾ ਨਹੀਂ ਦਿੰਦਾ। ਕੋਈ ਵੀ ਜਥਾ ਨਾ ਕੋਈ ਇਹੋ ਜਿਹੀ ਚੀਜ਼ ਚਲਾਣੀ ਹੈ, ਆਗਿਆ ਲੈ ਕੇ ਚਲਾਓ, ਪੁੱਛ ਕੇ। ਅਵਲ ਤੇ ਬਾਬਾ ਨੰਦ ਸਿੰਘ ਦੇ ਚੇਲੇ ਹੋ। ਉਹ ਬਾਬਾ ਨੰਦ ਸਿੰਘ ਜਿਨ੍ਹਾਂ ਨੇ ਮਾਇਆ ਨੂੰ ਹੱਥ ਨਹੀਂ ਲਾਇਆ ਸਾਰੀ ਜ਼ਿੰਦਗੀ, ਤੇ ਜਿਹੜਾ ਵੀ ਉਹਨਾਂ ਦੀ ਸੰਗਤ ਕਰਦੇ ਨੇ ਕਮੀ ਕੋਈ ਰਹਿਣ ਨਹੀਂ ਦਿੱਤੀ, ਕਮੀ ਕੋਈ ਰਹਿਣ ਨਹੀਂ ਦਿੱਤੀ। ਇਹ ਸਾਰੀਆਂ ਸੰਗਤਾਂ ਨੂੰ ਸਾਂਝੀ ਜੀ ਬੇਨਤੀ ਹੈ ਵੀ ਸਾਰੇ ਜਥੇ ਬੀਬੀਆਂ ਦੇ ਭਾਈਆਂ ਦੇ ਕਿ ਕੋਈ ਵੀ ਕਿਸੇ ਚੈਨਲ ਤੇ, ਇਹ ਤੇ ਬਹੁਤ ਛੋਟੀ ਵਾਲੀ ਹਰਕਤ ਹੋ ਗਈ ਵੀ ਆਪਾਂ ਇਹ ਚੀਜ਼ਾਂ ਦੀ ਮੰਗ ਕਰੀਏ, ਆਪਣੇ ਆਪ ਸੰਗਤ ਭੇਜੀ ਜਾ ਰਹੀ ਹੈ। ਗੁਰੂ ਸਾਹਿਬ ਦੀ ਬਹੁਤ ਕਿਰਪਾ ਹੈ। ਉਹ ਫਿਰ ਫੋਟੋ ਸਾਡੀ ਦਿੱਤੀ, ਫਿਰ ਭੁਲੇਖਾ ਜਿਹਾ ਪੈਂਦਾ ਲੋਕਾਂ ਨੂੰ।